ਸਰ, ਇੱਕ ਮਿੰਟ ਦੱਸ ਦਿਓ ਸਰ, ਮਾੜਾ ਜਿਹਾ ਦੱਸ ਦਿਓ ਸਰ, ਇੱਕ ਮਿੰਟ ਦੱਸ ਦਿਓ ਕਿ ਮਾੜਾ ਦੱਸ ਦਿਓ ਸਰ, ਮਾਮਲਾ ਕੀ ਹੈ?
ਸਰ, ਮੈਟਰ ਕੀ ਹੈ ਜੀ? ਸ਼੍ਰੀਮਾਨ ਜੀ, ਮੈਟਰ ਕੀ, ਮੈਟਰ ਦੱਸ ਦਿਓ ਜੀ।
ਖਬਰ ਨੂੰ ਦੇਖਦੇ ਵੇਲੇ ਤੁਸੀਂ ਕਿਸੇ ਮੇਜ਼ ਜਾਂ ਕੁਰਸੀ ਤੇ ਬੈਠ ਜਾਇਓ, ਕਿਉਂਕਿ ਇਸ ਖਬਰ ਦੇ ਵਿੱਚ ਅਸੀਂ ਤੁਹਾਨੂੰ ਅਜਿਹਾ ਸੀਨ ਦਿਖਾਉਣ ਜਾ ਰਹੇ ਹਾਂ ਕਿ ਜਿਸ ਨੂੰ ਦੇਖ ਤੁਹਾਨੂੰ ਜ਼ੋਰਦਾਰ ਝਟਕਾ ਲੱਗ ਸਕਦਾ ਹੈ। ਤੁਸੀਂ ਦੇਖੋ, ਸਾਹਮਣੇ ਰੋਡ ਉੱਤੇ ਇੱਕ ਨੌਜਵਾਨ ਤੇਜ਼ੀ ਦੇ ਨਾਲ ਪੈਦਲ ਤੁਰਿਆ ਜਾ ਰਿਹਾ, ਜਿਸ ਨੂੰ ਪਿੱਛੋਂ ਤੇਜ਼ ਰਫ਼ਤਾਰ ਦੇ ਵਿੱਚ ਆਈ ਕ੍ਰੇਨ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ। ਜੇਕਰ ਇਸ ਮੰਜ਼ਰ ਦੀ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਿਸੇ ਨੂੰ ਵੀ ਯਕੀਨ ਤੱਕ ਨਹੀਂ ਸੀ ਹੋਣਾ। ਦਰਅਸਲ ਇਹ ਘਟਨਾ ਜ਼ਿਲ੍ਹਾ ਲੁਧਿਆਣਾ ਦੇ ਕੁਹਾੜਾ ਮਾਛੀਵਾੜਾ ਰੋਡ ਤੇ ਸਥਿਤ ਪਿੰਡ ਕੂਮ ਕਲਾਂ ਦੀ ਹੈ। ਜਦੋਂ ਇਸ ਘਟਨਾ ਬਾਬਤ ਸਬੰਧਤ ਪੁਲਿਸ ਮੁਲਾਜ਼ਮ ਨੂੰ ਮੀਡੀਆ ਵਾਲਿਆਂ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਮੁਲਾਜ਼ਮ ਐਵੇਂ ਕੈਮਰੇ ਅੱਗੋਂ ਭੱਜਿਆ ਜਿਵੇਂ ਭਲਾ ਜਾ ਕੇ ਅੱਗ ਬੁਝਾਉਣੀ ਹੋਵੇ। ਜ਼ਰਾ ਹੁਣ ਤੁਸੀਂ ਇਸ ਵੀਡੀਓ ਦੇ ਵਿੱਚ ਸਾਡੀ ਪੰਜਾਬ ਪੁਲਿਸ ਦੇ ਮੁਲਾਜ਼ਮ ਦੀ ਦੌੜ ਵੀ ਦੇਖ ਲਓ।
ਸਰ, ਇੱਕ ਮਿੰਟ ਦੱਸ ਦਿਓ ਸਰ, ਮਾੜਾ ਜਿਹਾ ਦੱਸ ਦਿਓ ਸਰ, ਇੱਕ ਮਿੰਟ ਦੱਸ ਦਿਓ ਕਿ ਮਾੜਾ ਦੱਸ ਦਿਓ ਸਰ, ਮਾਮਲਾ ਕੀ ਹੈ?
ਸਰ, ਮੈਟਰ ਕੀ ਹੈ ਜੀ? ਸ਼੍ਰੀਮਾਨ ਜੀ, ਮੈਟਰ ਕੀ, ਮੈਟਰ ਦੱਸ ਦਿਓ ਜੀ।
ਇਹ ਆਪਣੇ ਕੁਹਾੜਾ ਤੋਂ ਜੀ ਮਾਛੀਵਾੜਾ ਰੋਡ ਤੇ ਐਕਸੀਡੈਂਟ ਹੋਇਆ ਦੁਪਹਿਰ ਨੂੰ, ਤੇ ਜਿਹੜਾ ਉਹ ਜੇਸੀਬੀ ਹਾਈਡਰਾ ਵਾਲਾ ਸੀਗਾ, ਉਹਨੇ ਬਿਲਕੁਲ ਨਹੀਂ ਦੇਖਿਆ ਵੀ ਮੇਰੇ ਅੱਗੇ ਰੋਡ ਤੇ ਕੋਈ ਬੰਦਾ ਜਾ ਰਿਹਾ। ਉਹ ਆਪਣੀ ਸਪੀਡ ਤੇ ਜਾ ਰਿਹਾ, ਪਿੱਛੇ ਬੈਕ ਤੋਂ ਜਾ ਕੇ ਉਹਨੇ ਗੱਡੀ ਮਾਰੀ। ਪਹਿਲਾਂ ਟਾਇਰ ਵੱਜੇ ਨੇ, ਅੱਗੇ ਵਾਲੇ ਟਾਇਰ ਵੱਜੇ ਨੇ, ਫਿਰ ਪਿੱਛੇ ਵਾਲੇ ਟਾਇਰ ਉਹਦੇ ਉੱਪਰ ਦੀ ਨਿਕਲੇ ਨੇ, ਤੇ ਉਹ ਬੰਦੇ ਨੇ ਬਿਲਕੁਲ ਵੀ ਗੱਡੀ ਨਹੀਂ ਰੋਕੀ ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੁਣ ਤੱਕ। ਸਿਰਫ ਪੁਲਿਸ ਇਹੀ ਕਹਿ ਰਹੀ ਅਸੀਂ ਤੁਹਾਡੇ ਨਾਲ ਅਸੀਂ ਕਾਰਵਾਈ ਕਰ ਰਹੇ ਹਾਂ।
ਤੁਸੀਂ ਕੀ ਲੱਗਦੇ ਹੋ ਜਿਹੜੇ ਮੁੰਡੇ ਦੱਸੇ?
ਮੇਰਾ ਬ੍ਰਦਰ ਹੀ ਆਈ, ਮੇਰਾ ਛੋਟੇ, ਮੇਰੀ ਭੂਆ ਜੀ ਦਾ ਲੜਕਾ।
ਹੋਏ ਦਾ ਲੜਕਾ।
ਹਾਂਜੀ।
ਅੱਛਾ, ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਕੱਲ ਇੱਕ ਵੱਜ ਕੇ ਗਿਆਰਾਂ ਮਿੰਟ ਤੇ ਐਕਸੀਡੈਂਟ ਹੋਇਆ।
ਅੱਛਾ ਜੀ।
ਹਾਂਜੀ।
ਤੇ ਇਹ ਕਿਤੇ ਜਾ ਰਹੇ ਸੀਗੇ ਜਾਂ ਕਿਤੇ?
ਹਾਂ, ਉੱਥੇ ਫੈਕਟਰੀ, ਨੈਕਸੋ ਫੈਕਟਰੀ 'ਚ ਕੰਮ ਕਰਦਾ ਸੀਗਾ।
ਠੀਕ ਹੈ।
ਤੇ ਫੈਕਟਰੀ ਫੈਕਟਰੀ ਨੂੰ ਹੀ ਜਾ ਰਿਹਾ ਸੀਗਾ।
ਠੀਕ ਹੈ ਜੀ।
ਤੇ ਉਹ ਪਿੱਛੋਂ ਆਈ ਗੱਡੀ ਦੇ ਉੱਪਰ ਦੀ ਬਿਲਕੁਲ ਦੈੜ ਕੇ ਉਹਦੇ ਉੱਪਰ ਲੱਦੜ ਲੱਦੜ ਕੇ ਹਾਈਡਰਾ ਜਿਹੜੀ ਗੱਡੀ ਉਹ ਸੀਗਾ ਟਰੈਕਟਰ, ਉਹਦੇ ਉੱਪਰ ਦੀ ਲੰਘ ਕੇ ਚਲੀ।
ਅੱਛਾ, ਇਸ ਸੰਬੰਧੀ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸ਼ਿਕਾਇਤ ਦਿੱਤੀ ਜਾਂ ਕੀ ਗੱਲ?
ਹਾਂ ਜੀ, ਪਰਚਾ ਰਾਤ ਦਾ ਹੋਇਆ ਹੋਇਆ।
ਅੱਛਾ।
ਤੇ ਉਹ ਸਾਨੂੰ ਇਹ ਕਹਿ ਰਹੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਹਾਂਜੀ।
ਹੁਣ ਤੱਕ ਕੋਈ ਬੰਦਾ ਨਹੀਂ ਟਰੇਸ ਕੀਤਾ ਇਹਨਾਂ ਨੇ, ਕੁਝ ਨਹੀਂ।
ਸਾਡਾ ਦੋ ਵਜੇ ਦਾ ਇੱਕ ਵਜੇ ਦਾ ਜੀ ਡੈਥ ਹੋਈ ਆ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ। ਮੇਰੇ ਮਾਮਾ ਜੀ ਨੇ ਸਕੇ।
ਅੱਛਾ।
ਠੀਕ ਹੈ ਜੀ, ਉਹਨਾਂ ਇੱਕ ਵਜੇ ਦੀ ਡੈਥ ਹੋਈ ਆ। ਠੀਕ ਆ, ਸਾਡਾ ਦੋ ਵਜੇ ਦੀ ਐਫ ਆਈ ਆਰ ਕਰੀ ਆ, ਬਟ ਚੌਵੀ ਘੰਟੇ ਹੋ ਚੁੱਕੇ ਨੇ, ਹਾਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹਦੇ ਛੋਟੇ ਛੋਟੇ ਬੱਚੇ ਨੇ, ਇੱਕ ਪੰਜ ਸਾਲ ਦੀ ਕੁੜੀ ਆ, ਇੱਕ ਸੱਤ ਸਾਲ ਦਾ ਬੱਚਾ ਉਹਦਾ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਉਹ ਜਿਹੜਾ ਡਰਾਈਵਰ ਸੀਗਾ, ਉਹਦਾ ਨਸ਼ਾ ਕੀਤਾ ਹੋਇਆ ਸੀਗਾ, ਉਹਨੂੰ ਪਤਾ ਨਹੀਂ ਲੱਗਿਆ। ਠੀਕ ਹੈ, ਹਿੱਟ ਐਂਡ ਰਨ the case ਬਣਦਾ, ਉਹ ਭਜਾ ਕੇ ਇੰਨੀ ਤੇਜ਼ੀ ਲੈ ਗਿਆ, ਹਾਲੇ ਤੱਕ ਉਹਦਾ ਕੋਈ ਪਤਾ ਨਹੀਂ ਗਾ।
ਅੱਛਾ।
ਹਾਂਜੀ।
ਅੱਛਾ, ਕੋਈ ਸੀਸੀਟੀਵੀ ਸਾਹਮਣੇ ਕੋਈ?
ਸੀਸੀਟੀਵੀ ਅਸੀਂ ਸਾਰੀਆਂ ਰਿਪੋਰਟਾਂ ਕਢਵਾ ਲਈਆਂ ਨੇ ਜੀ। ਠੀਕ ਹੈ, ਪੰਜ ਬੈਂਕਾਂ ਨੇ ਉੱਥੇ, ਦਸ ਘੱਟੋ ਘੱਟ ਫੈਕਟਰੀਆਂ ਨੇਗੀਆਂ, ਠੀਕ ਆ, ਸਾਰੀਆਂ ਸਭ ਫੋਟੋ ਕਢਵਾ ਲਈਆਂ ਨੇ, ਬਟ ਸਾਰੀ ਫੋਟੋ ਵੀ ਸਾਰੀਆਂ।
ਇਸ ਮੌਕੇ ਪੀੜਤ ਪਰਿਵਾਰ ਨੇ ਦੱਸਿਆ ਕਿ ਨੌਜਵਾਨ ਗੁਰਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ, ਜੋ ਕਿ ਫੈਕਟਰੀ ਵਿੱਚ ਕੰਮ ਕਰਦਾ ਸੀ, ਜਿਸ ਦੀ ਮ੍ਰਿਤਕ ਦੇਹ ਨੂੰ ਮੁਰਦਾ ਘਰ ਦੇ ਵਿੱਚ ਰੱਖਿਆ ਗਿਆ, ਜਿਸ ਦਾ ਪੋਸਟਮਾਰਟਮ ਕੀਤਾ ਜਾਵੇਗਾ। ਘਟਨਾ ਦੇ ਚੌਵੀ ਘੰਟੇ ਬੀਤ ਜਾਣ ਤੋਂ ਬਾਅਦ ਵੀ ਪੁਲਿਸ ਨੇ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ। ਤੁਸੀਂ ਨੇ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿ ਪੁਲਿਸ ਮੁਲਾਜ਼ਮ ਕਿਵੇਂ ਭੱਜਿਆ ਸੀ। ਸੋ ਅਜਿਹੇ 'ਚ ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠਣੇ ਲਾਜ਼ਮੀ ਨੇ। ਪੁਲਿਸ ਪ੍ਰਸ਼ਾਸਨ ਸਵਾਲਾਂ ਦੇ ਘੇਰੇ ਵਿੱਚ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਮੁਲਜ਼ਮ ਦੇ ਖਿਲਾਫ ਕੀ ਐਕਸ਼ਨ ਲਵੇਗਾ।